ਲੰਘੇ ਐਤਵਾਰ ਦਾ ਦਿਨ ਉੱਤਰੀ ਰੇਲਵੇ ਲਈ ਇੱਕ ਯਾਦਗਾਰ ਦਿਨ ਬਣ ਗਿਆ। ਸ਼ਾਇਦ ਉੱਤਰੀ ਰੇਲਵੇ 24 ਫਰਵਰੀ ਦੀ ਇਸ ਤਰੀਕ ਨੂੰ ਕਦੇ ਨਾ ਭੁੱਲ ਪਾਵੇ, ਕਿਉਂਕਿ ਕੁਝ ਹੋਇਆ ਇਸ ਤਰ੍ਹਾਂ ਦਾ। ਜੀ ਹਾਂ, ਤੁਸੀਂ ਆਟੋਮੈਟਿਕ ਟ੍ਰੇਨਾਂ ਸੁਣੀਆਂ ਹੋਣਗੀਆਂ, ਪਰ ਪੰਜਾਬ ਦੇ ਵਿੱਚ ਬਿਨਾਂ ਪਾਇਲਟ ਦੇ ਆਪਣੇ ਆਪ ਆਟੋਮੈਟਿਕ ਇੱਕ ਟ੍ਰੇਨ ਚੱਲ ਪਈ ਤੇ ਟ੍ਰੇਨ ਕੋਈ ਹੋਰ ਨਹੀਂ ਬਲਕਿ ਇਹ ਮਾਲ ਗੱਡੀ ਸੀ, ਜਿਹੜੀ ਜੰਮੂ ਕਸ਼ਮੀਰ ਦੇ ਕਠੂਆ ਤੋਂ ਚੱਲੀ। ਤਕਰੀਬਨ 75 ਤੋਂ 80 ਕਿਲੋਮੀਟਰ ਇਹ ਗੱਡੀ ਚੱਲੀ ਬਿਨਾਂ ਲੋਕੋ ਪਾਇਲਟ ਦੇ। ਜਾਂ ਤੁਸੀਂ ਹੈਰਾਨ ਹੋ ਰਹੇ ਹੋਵੋਗੇ ਕਿ ਬਿਨਾਂ ਲੋਕੋ ਪਾਇਲਟ ਦੇ ਟ੍ਰੇਨ ਕਿਵੇਂ ਚੱਲ ਸਕਦੀ ਹੈ, ਪਰ ਇਹ ਸੰਭਵ ਹੋਇਆ ਜੰਮੂ ਕਸ਼ਮੀਰ ਦੇ ਕਠੂਆ ਤੋਂ ਜਿਹੜੀ ਮਾਲ ਗੱਡੀ ਚੱਲੀ ਹੈ। 80 ਕਿਲੋਮੀਟਰ ਤਕਰੀਬਨ ਚੱਲਣ ਤੋਂ ਬਾਅਦ ਜਦੋਂ ਰੇਲਵੇ ਅਧਿਕਾਰੀ ਨੂੰ ਪਤਾ ਲੱਗਿਆ ਤਾਂ ਫਿਰ ਆਨਨ ਫਾਨਨ 'ਚ ਗੱਡੀ ਨੂੰ ਰੋਕਣ ਦੇ ਪੂਰੇ ਯਤਨ ਕੀਤੇ ਗਏ ਤੇ ਬੜੀ ਮੁਸ਼ਕਲ ਦੇ ਨਾਲ ਇਸ ਗੱਡੀ ਤੇ ਕਾਬੂ ਪਾਇਆ ਗਿਆ, ਤੇ ਉਹ ਵੀ ਹੁਸ਼ਿਆਰਪੁਰ ਦੇ ਦਸੂਆ ਵਿਖੇ ਜਾ ਕੇ। ਉੱਤਰੀ ਰੇਲਵੇ ਵਾਸਤੇ ਇਹ ਕਾਫੀ ਹੈਰਾਨੀਜਨਕ ਕੰਮ ਸੀ ਕਿ ਆਖਰ ਗਲਤੀ ਕਿਸ ਦੀ ਹੈ, ਕਿਉਂਕਿ ਇਹ ਟ੍ਰੇਨ 20 ਨਹੀਂ, 50 ਨਹੀਂ, 100 ਕਿਲੋਮੀਟਰ ਪ੍ਰਤੀ ਘੰਟੇ ਦੇ ਰਫ਼ਤਾਰ ਨਾਲ ਚੱਲ ਰਹੀ ਸੀ। ਜੀ ਹਾਂ, ਜੰਮੂ ਕਸ਼ਮੀਰ ਦੇ ਕਠੂਆ ਤੋਂ ਚੱਲੀ ਮਾਲ ਗੱਡੀ ਤਕਰੀਬਨ 80 ਕਿਲੋਮੀਟਰ ਦਾ ਪੈਂਡਾ ਤੈਅ ਕਰ ਗਈ, ਤੇ ਉਹ ਵੀ 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ, ਤੇ ਉਹ ਵੀ ਬਿਨਾਂ ਕਿਸੇ ਲੋਕੋ ਪਾਇਲਟ ਦੇ। ਸੋ ਹੁਣ ਉੱਤਰੀ ਰੇਲਵੇ ਅਧਿਕਾਰੀ ਇਹਦੀ ਪੂਰੀ ਪੜਤਾਲ ਕਰ ਰਿਹਾ, ਜਾਂਚ ਕਰ ਰਿਹਾ ਕਿ ਆਖਰ ਇਹ ਗਲਤੀ ਹੋਈ ਕਿਸ ਤੋਂ ਹੈ, ਕਿਉਂਕਿ ਅਜਿਹਾ ਜਿਹੜਾ ਇਰਰਿਸਪੌਂਸਿਬਲ ਬਿਹੇਵੀਅਰ ਹੈ, ਇਹ ਕਾਫੀ ਖਤਰਨਾਕ ਸਾਬਤ ਵੀ ਹੋ ਸਕਦਾ ਸੀ। ਪਰ ਗਨੀਮਤ ਇਹ ਰਹੀ ਹੈ ਕਿ ਮਾਲ ਗੱਡੀ ਨੂੰ ਸਮੇਂ ਰਹਿੰਦਿਆਂ ਹੀ 75 ਤੋਂ 80 ਕਿਲੋਮੀਟਰ ਤੋਂ ਬਾਅਦ ਦਸੂਆ ਕੋਲ ਰੋਕ ਲਿਆ ਗਿਆ, ਤੇ ਉਸ ਤੋਂ ਬਾਅਦ ਹੁਣ ਰੇਲਵੇ ਅਧਿਕਾਰੀ ਕੋਸ਼ਿਸ਼ ਕਰ ਰਹੇ ਹੈ ਕਿ ਅਜਿਹਾ ਕੋਈ ਵੀ ਹਾਦਸਾ ਅੱਗੇ ਜਾ ਕੇ ਭਵਿੱਖ ਵਿੱਚ ਨਾ ਹੋਵੇ।